ਉੱਥੇ ਵੀ ਭਰਾਵੋ ਮੈਨੇਜਮੈਂਟ ਆ ਜਿਹੜੀ ਸੈਂਟਰ ਸਰਕਾਰ ਆਪਣੇ ਹੱਥਾਂ 'ਚ ਲੈ ਰਹੀ ਹੈ। ਇਸੇ ਤਰ੍ਹਾਂ ਹੌਲੀ ਹੌਲੀ ਜਿੰਨੇ ਤੁਹਾਡੇ ਪਬਲਿਕ ਅਦਾਰੇ ਹੈ, ਚਾਹੇ ਭਰਾਵੋ ਰੇਲਵੇ ਹੋਵੇ, ਚਾਹੇ ਏਅਰਪੋਰਟ ਹੋਣਾ, ਯਾਨੀ ਮੇਰਾ ਮਤਲਬ ਕਹਿਣ ਦਾ ਉਹ ਸਾਰੇ ਪਬਲਿਕ ਅਦਾਰੇ ਅਦਾਨੀਆਂ ਅੰਬਾਨੀਆਂ ਨੂੰ ਭਰਾਵੋ ਸੌਂਪਣ ਜਾ ਰਹੀ ਹੈ। ਆਹੀ ਇੱਕ ਅਦਾਰਾ ਵੱਡਾ ਬਚਦਾ ਸੀ ਬਿਜਲੀ ਬੋਰਡ ਵਾਲਾ, ਇਹਨੂੰ ਵੀ ਭਰਾਵੋ ਖੋਹ ਕੇ ਅਡਾਨੀਆਂ ਨੂੰ ਸੌਂਪਤਾ। ਅੱਗੇ ਤੁਹਾਡੇ ਮੀਟਰਾਂ ਚ ਆਉਣਾ ਸੀਗਾ ਵੀ ਆਹ ਬਾਈ ਟਾਟਾ ਕੰਪਨੀ ਦੀ ਲਾਈਟ ਆ ਰਹੀ ਹੈ ਉਗਰਾਹਾਂ 'ਚ, ਇੱਥੇ ਫਲਾਣੀ ਕੰਪਨੀ ਦੀ ਲਾਈਟ ਆ ਰਹੀ ਹੈ। ਵੀ ਭਰਾਵੋ ਘਰਾਂ 'ਚ ਬੈਠਣ ਦਾ ਹੁਣ ਵਕਤ ਨਹੀਂ, ਹੁਣ ਭਰਾਵੋ ਉਹ ਟਾਈਮ ਨਹੀਂ ਵੀ ਤੁਸੀਂ ਘਰਾਂ 'ਚ ਬੈਠੇ ਰਹੋ। ਆਹ ਜਿਹੜੇ ਪੰਜ ਦਸ ਬੰਦੇ ਜਾਂਦੇ ਆ ਜਾਂ ਸਾਡੀਆਂ ਮਾਵਾਂ ਭੈਣਾਂ ਜਾਂਦੀਆਂ ਨੇ, ਇਹ ਲੜਾਈ ਨੂੰ ਜਿੱਤ ਲੈਣਗੇ, ਨਹੀਂ ਜਿੱਤਿਆ ਜਾਣਾ। ਕਿਉਂ ਕਹਿੰਦੇ ਅਸੀਂ ਹੁਣ ਭਰਾਵੋ ਸਾਡੇ ਸਿਰਾਂ ਉੱਪਰ ਦੀ ਪਾਣੀ ਟੱਪ ਗਿਆ, ਜੇ ਅਸੀਂ ਕਿੰਨੇ ਕੁ ਜਾਵਾਂਗੇ, ਅਸੀਂ ਤਾਂ ਭਰਾਵੋ ਲੜਾਂਗੇ। ਸਾਨੂੰ ਸਰਕਾਰ ਕੁੱਟ ਕੇ ਪਰਚੇ ਪਾ ਕੇ ਜੇਲ੍ਹਾਂ 'ਚ ਤੁੰਨ ਦੂ, ਫੇਰ ਤੁਸੀਂ ਉੱਠਿਓ ਚਾਹੇ ਨਾ ਉੱਠਿਓ। ਇਸ ਕਰਕੇ ਭਰਾਵੋ ਤੁਹਾਨੂੰ ਇਹ ਬੇਨਤੀ ਕਰਨ ਆਇਆ ਵੀ ਭਰਾਵੋ ਅੱਜ ਕਾਫਲੇ ਬੰਨ੍ਹ ਕੇ ਤੁਸੀਂ ਘਰ ਘਰ ਇਹ ਮੈਸੇਜ ਲਾਓ, ਭੈਣਾਂ ਅੱਡ ਕਹਿਣ, ਵੀਰ ਅੱਡ ਕਹਿਣ, ਅੱਠ ਤਰੀਕ ਨੂੰ ਤੁਸੀਂ ਹੜ੍ਹ ਲਿਆ ਦਿਓ। ਜੇ ਤੁਸੀਂ ਇਸ ਪਿੰਡ ਦੇ ਵਿੱਚੋਂ ਚਾਰ ਪੰਜ ਸੌ ਦੀ ਗਿਣਤੀ ਭਰਾਵੋ ਗ੍ਰਿਡਾਂ ਤੇ ਲੈ ਗਏ, ਫਿਰ ਮੈਂ ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ ਵੀ ਭਰਾਵੋ ਬਿਜਲੀ ਬੋਰਡ ਨਹੀਂ ਵਿਕਣ ਦਿੰਦੇ, ਫਿਰ ਨਾ ਚਿੱਪਾਂ ਦੇ ਮੀਟਰ ਲੱਗਣ ਦਈਏ, ਫਿਰ ਅਸੀਂ ਲੜਾਂਗੇ, ਫਿਰ ਅਸੀਂ ਸਰਕਾਰ ਨਾਲ ਭਿੜਾਂਗੇ, ਕਿਉਂਕਿ ਸੰਯੁਕਤ ਮੋਰਚੇ ਨੇ ਅੱਠ ਤਰੀਕ ਤੋਂ ਬਾਅਦ ਇੱਥੇ ਨਹੀਂ ਬੈਠਣਾ, ਅੱਠ ਤਰੀਕ ਤੋਂ ਬਾਅਦ ਫੌਰੀ ਮੀਟਿੰਗ ਹੋਣੀ ਹੈ। ਅਗਲਾ ਪ੍ਰੋਗਰਾਮ ਬਹੁਤ ਸਖਤ ਆਉਣਾ ਹੈ, ਉਹ ਤਾਂ ਤੁਹਾਨੂੰ ਅਜੇ ਸ਼ੁਰੂਆਤ ਕਰੀ ਹੈ ਤੁਹਾਨੂੰ ਦੱਸਣ ਲਈ ਵੀ ਭਰਾਵੋ ਜਾਗ ਪਓ, ਸਰਕਾਰਾਂ ਫੇਰ ਚੜ੍ਹ ਕੇ ਆ ਰਹੀਆਂ, ਫੇਰ ਵੱਡੇ ਹੱਲੇ ਲੈ ਕੇ ਆ ਰਹੀਆਂ। ਇਸ ਕਰਕੇ ਭਰਾਵੋ ਤੁਹਾਨੂੰ ਇਹੀ ਬੇਨਤੀਆਂ ਕਰਨ ਲਈ ਪਹੁੰਚੇ ਹਾਂ, ਕਿਉਂਕਿ ਵਕਤ ਥੋੜ੍ਹਾ ਹੈ, ਅਸੀਂ ਲਗਭਗ ਕਈ ਪਿੰਡਾਂ ਜਾਣਾ ਅੱਜ ਵੀ। ਇਸ ਲਈ ਤੁਹਾਨੂੰ ਇਹੀ ਬੇਨਤੀ ਹੈ, ਸਾਰੀ ਕਮੇਟੀ ਅੱਡ, ਸਾਡੀਆਂ ਮਾਵਾਂ ਭੈਣਾਂ ਅੱਡ, ਇੱਕ ਵਾਰੀ ਤੁਸੀਂ ਸਪੀਕਰਾਂ 'ਚ ਵੀ ਬੋਲੋ ਤੇ ਘਰ ਘਰ ਜਾ ਕੇ ਇਹ ਮੈਸੇਜ ਲਾਓ ਵੀ ਬਾਈ ਅੱਠ ਤਰੀਕ ਨੂੰ ਆਪਾਂ ਨੇ ਬੱਚੇ ਬੱਚੇ ਨੇ ਭਰਾਵੋ ਚੀਮਾ ਗ੍ਰਿਡ ਤੇ ਪਹੁੰਚਣਾ। ਜੇ ਤੁਸੀਂ ਇਹ ਸਾਰੀ ਬੇਨਤੀ ਨੂੰ ਮੰਨ ਲਿਆ, ਫੇਰ ਭਰਾਵੋ ਆਪਾਂ ਇਹ ਲੜਾਈ ਨੂੰ ਜਿੱਤਾਂਗੇ, ਹਰ ਹਾਲਤ ਜਿੱਤ ਕੇ ਭਰਾਵੋ ਇਹਨਾਂ ਬਿਜਲੀ ਬੋਰਡ ਦਾ ਭੋਗ ਪੈਣ ਦਈਏ, ਕਿਉਂਕਿ ਟੋਟਲ ਮੁਲਾਜ਼ਮ ਜਿੰਨੇ ਬਿਜਲੀ ਮੁਲਾਜ਼ਮ ਹੈ ਉਹ ਵੀ ਤੁਹਾਡੇ ਨਾਲ ਆ। ਪੰਜਾਬ ਦੀਆਂ ਲਗਭਗ ਸਾਰੀਆਂ ਜਥੇਬੰਦੀਆਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਨੇ ਉਹ ਵੀ ਇਕੱਠੀਆਂ ਨੇ, ਪੂਰੇ ਭਾਰਤ ਦੀਆਂ ਜਾਣੀ ਲਗਭਗ ਸਾਢੇ ਚਾਰ ਸੌ ਦੇ ਲਗਭਗ ਜਥੇਬੰਦੀ ਹੈ, ਸਾਰੀਆਂ ਜਥੇਬੰਦੀਆਂ ਦਾ ਪ੍ਰੋਗਰਾਮ ਹੈ। ਇਸ ਕਰਕੇ ਇਹੀ ਬੇਨਤੀ ਭਰਾਵੋ ਤੁਹਾਡੇ ਨਗਰ ਦੇ ਵਿੱਚ ਲੈ ਕੇ ਆਏ ਆ, ਕਿਉਂਕਿ ਸਮਾਂ ਥੋੜਾ, ਤੇ ਅਸੀਂ ਆਸ ਕਰਾਂਗੇ ਵੀ ਭਰਾਵੋ ਤੁਸੀਂ ਅੱਠ ਤਰੀਕ ਨੂੰ ਆਪਣੇ ਨਗਰ ਵੱਲੋਂ ਵੱਧ ਤੋਂ ਵੱਧ ਯੋਗਦਾਨ ਪਾਓਗੇ ਤੇ ਇਸ ਲੜਾਈ ਨੂੰ ਆਪਾਂ ਜਿੱਤ ਕੇ ਆਵਾਂਗੇ। ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਇਹ ਕਿਸ ਮਸਲੇ ਵਿੱਚ ਅੱਜ ਇਕੱਠ ਰੱਖਿਆ ਗਿਆ ਜੀ ਪਿੰਡ 'ਚ?
ਮੇਰਾ ਨਾਮ ਜਸਵੰਤ ਸਿੰਘ tolawal, ਬਲਾਕ ਪ੍ਰਧਾਨ ਸੁਨਾਮ, ਭਾਰਤੀ ਕਿਸਾਨ ਯੂਨੀਅਨ ਏਕਤਾ ugrhanan। ਅੱਜ ਜਿਹੜਾ ਅਸੀਂ ਲਗਭਗ ਪਿੰਡੀ ਪਿੰਡੀ ਜਾਣੀ ਇਹ ਪ੍ਰੋਗਰਾਮ ਕਰ ਰਹੇ ਹਾਂ, ਜਾਣੀ ਜਿਹੜਾ ਸੰਯੁਕਤ ਮੋਰਚੇ ਨੇ ਪ੍ਰੋਗਰਾਮ ਲਿਖਿਆ ਹੈ, ਜਾਣੀ ਅੱਠ ਤਰੀਕ ਨੂੰ ਪੂਰੇ ਭਾਰਤ ਦੇ ਜਿੰਨੇ ਵੀ ਐਸਡੀਓ ਹੈ ਉਹਨਾਂ ਤੇ ਜਿਹੜੇ ਜਾਣੀ ਕੇਂਦਰ ਦੀ ਹਕੂਮਤ ਪੰਜ ਬਿੱਲ ਲੈ ਕੇ ਆ ਰਹੀ ਹੈ, ਜਿਹਦੇ ਵਿੱਚ ਸਾਡਾ ਬਿਜਲੀ ਦਾ ਵੱਡਾ ਬਿੱਲ ਆ, ਜਿਹੜਾ ਸਾਡੇ ਲੋਕ ਕਿਸਾਨਾਂ ਮਜ਼ਦੂਰਾਂ ਦੀ ਵੱਡੀ ਚੋਭ ਹੈ, ਯਾਨੀ ਇਹਨਾਂ ਦੀਆਂ ਬਿੱਲਾਂ ਦੀਆਂ ਕਾਪੀਆਂ ਅਸੀਂ ਅੱਠ ਤਰੀਕ ਨੂੰ ਸਾਰੇ ਗ੍ਰੇਡਾਂ ਤੇ ਜਾਣੀ ਸਾੜਨਾ ਹੈ। ਇਸ ਕਰਕੇ ਅੱਜ ਅਸੀਂ ਇਹ ਇਕੱਠ ਕਰਕੇ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਵੀਰਾਂ ਨੂੰ ਇਹ ਗੱਲ ਦੱਸਣ ਲਈ ਪਹੁੰਚੇ ਤੇ ਵੀ ਭਰਾਵੋ, ਮੋਦੀ ਹਕੂਮਤ ਦੁਬਾਰਾ ਫੇਰ ਇਹੋ ਜਿਹੇ ਫੈਸਲੇ ਜਿਹੜੇ ਤੁਸੀਂ ਪਿਛਲੇ ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਤੇ ਉਦੋਂ ਤੁਸੀਂ ਜਾਗੇ, ਇਕੱਠੇ ਹੋਏ ਤੇ ਲੜ ਕੇ ਜਾਣੀ ਉਹ ਤਿੰਨ ਬਿੱਲ ਆ ਜਿਹੜੇ ਮੋਦੀ ਹਕੂਮਤ ਨੂੰ ਮਜਬੂਰ ਕਰਕੇ ਵਾਪਸ ਕਰਾਉਣੇ ਪਏ। ਹੁਣ ਫੇਰ ਜਾਣੀ ਜਿਹੜੇ ਇਹ ਪੰਜ ਬਿੱਲ ਲੈ ਕੇ ਆ ਰਹੇ ਆ, ਜਾਣੀ ਜਿਹਦੇ ਵਿੱਚ ਸਾਡਾ ਪੰਜਾਬ ਰਾਜ ਬਿਜਲੀ ਬੋਰਡ ਹੈ, ਜਾਣੀ ਜਿਹਨੂੰ ਇਹ ਪਹਿਲਾਂ ਬਾਦਲ ਕਿਆਂ ਨੇ ਤਿੰਨ ਭਾਗਾਂ 'ਚ ਵੰਡਿਆ ਤੇ ਹੁਣ ਜਾਣੀ ਮੋਦੀ ਹਕੂਮਤ ਨੇ ਜੰਮੀ ਪੱਤੇ ਹੀ ਸਾਫ਼ ਕਰਤਾ। ਜਾਣੀ ਜਿਹੜੇ ਕਹਿ ਰਹੇ ਇਲੈਕਟ੍ਰੋਨਿਕ ਮੀਟਰ, ਜਿਹੜੇ ਚਿੱਪ ਵਾਲੇ ਮੀਟਰ ਕਹਿੰਦੇ ਅਸੀਂ ਆਮ ਵੀ, ਉਹ ਮੀਟਰ ਲੱਗਣੇ ਆ। ਇਹ ਜਾਣੀ ਅਡਾਨੀਆਂ ਨੂੰ ਵੇਚ ਕੇ ਅੱਗੇ ਪੰਜ ਕੰਪਨੀਆਂ ਦੇ ਹਵਾਲੇ ਕਰਨਾ ਹੈ। ਜਾਣੀ ਇੰਨੀ ਮਹਿੰਗੀ ਬਿਜਲੀ ਹੋ ਜਾਣੀ ਹੈ, ਸਾਡੇ ਤੋਂ ਇਹ ਬਿਜਲੀ ਖਰੀਦੀ ਨਹੀਂ ਜਾਣੀ। ਇਸ ਕਰਕੇ ਅਸੀਂ ਸਾਰੇ ਭੈਣਾਂ ਭਰਾਵਾਂ ਨੂੰ ਇਹ ਅਪੀਲ ਕਰਨ ਆਏ ਤੇ ਵੀ ਭਰਾਵੋ, ਅੱਠ ਤਰੀਕ ਨੂੰ ਵੱਡੀ ਗਿਣਤੀ 'ਚ ਆਪਾਂ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਐਸਡੀਓ ਪੈਂਦੇ ਆ ਉਹਨਾਂ ਦੇ ਅੱਗੇ ਇਹ ਬਿੱਲਾਂ ਦੀਆਂ ਕਾਪੀਆਂ ਸਾੜਾਂਗੇ ਤੇ ਹਰ ਹਾਲਤ 'ਚ ਆਪਾਂ ਇਹ ਲੜਾਈ ਜਿੱਤਾਂਗੇ। ਸਰਕਾਰ ਨੂੰ ਇਹਨਾਂ ਬਿੱਲਾਂ ਤੋਂ ਜਾਣੀ ਜਿਹੜਾ ਸਾਧਨ ਚੱਲਦਾ ਹੁਣ ਉਹਨਾਂ ਨੇ ਬਿੱਲ ਹੈ ਜਿਹੜੇ ਇਹ ਕਾਨੂੰਨ ਬਣਾਉਣਾ, ਪਾਸ ਕਰਨੇ ਆ, ਇਹ ਨਹੀਂ ਹੋਣ ਦੇਵਾਂਗੇ, ਕਿਉਂਕਿ ਸਾਰੇ ਕਿਸਾਨ ਮਜ਼ਦੂਰ ਜਾਗ ਪਏ। ਹੁਣ ਜਾਣੀ ਸਰਕਾਰ ਨੂੰ ਇੱਧਰ ਦੁਬਾਰਾ ਸੋਚਣ ਲਈ ਮਜਬੂਰ ਕਰਾਂਗੇ। ਇਹ ਜਿਹੜੇ ਬਿੱਲ ਲੈ ਕੇ ਆ ਇਹਨਾਂ ਨੂੰ ਵਾਪਸ ਕਰਾ ਕੇ ਹੀ ਦਮ ਲਵਾਂਗੇ। ਉਹਨਾਂ ਤੱਕ ਸਾਡੀ ਲੜਾਈ ਹੈ, ਜਿਹੜੀ ਸੰਘਰਸ਼ ਹੈ, ਉਹ ਹੋਰ ਤਿੱਖੇ ਹੁੰਦੇ ਰਹਿਣਗੇ।
ਠੀਕ ਹੈ।